ਲੋੜਤਾ ਕਿ ਅੱਜ ਕੀ ਤਲਵ ਪੋਸਟਾ ਲੋਨੇ ਪੈਗੇ ਸੜਕਾਂ ਦੇ ਉੱਤੇ ਸਾਥਕਾਂ ਮੁੱਖ ਮੰਤਰੀ ਚਰਨਜੀਤ ਸਿੰਘ ਜੀ ਜੀ ਬੈਣੀ ਗੱਲ ਤੋਂ ਮੁੱਖ ਮੰਤਰੀ ਸੀਗੇ ਹਾਂ ਤੇ ਹੁਣ ਇਸ ਟਾਈਮ ਮੈਂਬਰ ਪਾਰਲੀਮੈਂਟ ਜਲੰਧ ਤੋਂ ਜਿੱਤੇ ਹੋਏ ਨੇ ਤੁਸੀਂ ਉਹਨਾਂ ਨੂੰ ਕਦੀ ਦੇਖਿਆ ਇੱਥੇ ਜਲੰਧਰ ਵਿੱਚ ਆਇਆਣ ਵੀਕਐਂਡ ਦੀ ਮੈਂ ਗੱਲ ਨਹੀਂ ਕਰੂੰਗਾ ਵੀ ਲੋਕੀ ਕਿੰਨੀ ਵਾਰ ਕਹਿੰਦੇ ਸ਼ਨੀਵਾਰ ਆਉਂਦੇ ਆ ਐਤਵਾਰ ਆਉਂਦੇ ਆ ਵੀਕਐਂਡ ਮਣਾਉਣ ਆਉਂਦੇ ਆ ਲੋਕਾਂ ਦੇ ਬਹੁਤ ਸਾਰੇ ਇਸ਼ੂ ਹੈਗੇ ਨੇ ਨਾ ਉਹਨਾਂ ਦਾ ਕੋਈ ਘਰ ਹੈਗਾ ਨਾ ਉਹਨਾਂ ਦਾ ਕੋਈ ਦਫ਼ਤਰ ਹੈਗਾ ਲੋਕੀ ਕਿੱਥੇ ਉਹਨਾਂ ਕੋ ਜਾਣ ਲੋਕਾਂ ਦੇ ਪਿੰਡਾਂ ਦੇ ਕੰਮ ਹੈਗੇ ਨੇ ਲੋਕਾਂ ਦੇ ਬਹੁਤ ਉਹਨਾਂ ਕੋ ਫੰਡ ਲੈਣ ਵਾਲੇ ਹੈਗੇ ਨੇ ਕਿੱਥੇ ਜਾ ਕੇ ਮੈਂਬਰ ਪਾਰਲੀਮੈਂਟ ਦਾ ਫੰਡ ਕਿੱਥੇ ਯੂਜ਼ ਕਰਦੇ ਪਏ ਨੇ ਕੋਈ ਹੈ ਹੀ ਨਹੀਂ ਕਿ ਇਸ ਕਰਕੇ ਮੈਨੂੰ ਗੁੰਮਸ਼ਦਾ ਦੇ ਉਹਨਾਂ ਦੇ ਪੋਸਟਰ ਲਾਉਣੇ ਪਏ ਜਿਆਦਾ ਹੀ ਰੰਜ ਲੱਗਦਾ ਹੈ ਵੀ ਪੋਸਟਰ ਵੀ ਲਾਤੇ ਜਿਆਦਾ ਗੁੱਸਾ ਵੀ ਕਰ ਰਹੇ ਉਹਨਾਂ ਦੇ ਉਸ ਤੇ ਨਹੀਂ ਨਹੀਂ ਮੈਂ ਤਾਂ ਉਹਨਾਂ ਦੀਆਂ ਗੱਲਾਂ ਹੀ ਕਰ ਰਿਹਾ ਉਹ ਹੀ ਗੱਲ ਕਹਿ ਰਹੇ ਜੀ ਮੈਨੂੰ ਮੱਜਾਂ ਵੀ ਚੋੜੀਆਂ ਆਉਂਦੀਆਂ ਮੈਂ ਬੱਕਰੀਆਂ ਵੀ ਚੋੜ ਲੈਂਦਾ ਮੈਂ ਤਾਂ ਇਹੀ ਗੱਲ ਕਰ ਰਾਂ ਉਹਨਾਂ ਨੂੰ ਗੁੰਮਸ਼ਦਾ ਵੀ ਹੋਣਾ ਹੀ ਆਉਂਦਾ ਉਹ ਮਿਸਟਰ ਇੰਡੀਆ ਵੀ ਬਣੇ ਪਏ ਐ ਇਸ ਟਾਈਮ ਉਹਦਾਂ ਨੇ ਪੱਲੀਆਂ ਹਵਾਵਾਂ ਚੋਂ ਨਿਕਲ ਜਾਂਦੇ ਨੇ ਕਦੀ ਆ ਵਿਧਾਨ ਸਭਾ ਤੋਂ ਗਾਂ ਟੱਪੇ ਹੀ ਹੈ ਨਹੀਂ ਗੇ ਕਦੀਆ ਕੈਂਟ ਵਿਧਾਨ ਸਭਾ ਸ਼ੈਰਫੁੱਦੀ ਰੋਡ ਤੇ ਘੁੰਮਦੇ ਨੇ ਇਸ ਤੋਂ ਅੱਗੇ ਕਦੀ ਦੂਜੀਆਂ ਵਿਧਾਨ ਸਭਾ ਚ ਗਏ ਹੀ ਨਹੀਂ ਕਦੀ ਪਿੰਡਾਂ ਚ ਨਹੀਂ ਗਏ ਕਦੀ ਪਿੰਡਾਂ ਚ ਲੋਕਾਂ ਦਾ ਧੰਨਵਾਦ ਨਹੀਂ ਕੀਤਾ ਹੈਗਾ ਉਹਨਾਂ ਨੇ ਜਾ ਕੇ ਨਹੀਂ ਇਲੈਕਸ਼ਨ ਚੱਲ ਰਹੇ ਹੈਗੇ ਨੇ ਜਿੱਦਾਂ ਜਿੰਮੀ ਜ਼ੋਨਾ ਲੁਧਿਆਣੇ ਚ ਹੈਗੇ ਆਏ ਆ ਅਫਸਰ ਵੀ ਵੇਖਿਆ ਉਹਨਾਂ ਨੂੰ ਯਾਰ ਮੈਂ ਫੇਰ ਉਹੀ ਬੇਨਤੀ ਕਰਦਾ ਪਿਆ ਉਹ ਮੈਂਬਰ ਪਾਰਲੀਮੈਂਟ ਜਨੰਦਰ ਦੇ ਨੇ ਕਿ ਅਮਰਸਰ ਦੇ ਨੇ ਤੇ ਲੋਕਾਂ ਦੇ ਸਵਾਲ ਤੇ ਇੱਥੇ ਹੀ ਹੋਣਗੇ ਇਹਨ ਠੀਕ ਹੈ ਜਦੋਂ ਪਾਰਲੀਮੈਂਟ ਸੈਸ਼ਨ ਚੱਲਦਾ ਤੁਸੀਂ ਜਾਓ ਕੰਮ ਕਰੋ ਬਸ ਜਿਹੜਾ ਉਹਨਾ ਟਾਈਮ ਤੇ ਇੱਥੇ ਰੋਣਾ ਪਰ ਐਸਲ ਇਲੈਕਸ਼ਨ ਚ ਬਿਜ਼ੀ ਹੈਗੇ ਲੁਧਿਆਣੇ ਵਿੱਚ ਜਿੰਦੀ ਚੋਣ ਹੈਗੀ ਹੈ ਜੀ ਲੁਧਿਆਣਾ ਕਿੱਡਾ ਕੋਈ ਸਫਰ ਹੈਗਾ ਛੋਟਾ ਜਿਹਾ ਜੱਲਾ ਪੰਜਾਬ ਹੈਗਾ 2 ਘੰਟਿਆਂ ਤੁਸੀਂ ਜਲੰਧਰ ਟਰੈਵਲ ਕਰ ਲੈਣੋ ਕਿੱਡਾ ਕੋਈ ਗੱਲ ਹੈਗੀ ਜੇ ਤੁਸੀਂ ਪਾਰਲੀਮੈਂਟ ਜਿੱਥੇ ਨਹੀਂ ਤੁਸੀਂ ਆਫੀਸਰ ਕੋ 60 ਕਿਲੋਮੀਟਰ ਤੇ ਲੁਧਿਆਣਾ ਹੈ ਜੀ ਸਾਰੀ ਲਾਇਆ ਕਿ ਥਾਣੇ ਵਿੱਚ ਰਿਪੋਰਟ ਕਰੇਗੇ ਨਹੀਂ ਪੋਸਟਰ ਹੀ ਲਾਏ ਹਜੇ ਤੱਕ ਤੇ ਜੇ ਲੋਡ ਪੈਗੀ ਵੱਡੇ ਵੱਡੇ ਹੋੜੀ ਵੀ ਲਾਵਾਂਗੇ ਇਹਨਾਂ ਦੇ ਚਲੋ ਫਿਰ